ਮਾਤਾ ਫਿਰ ਤੂੰ ਤਾਂ ਮੰਨਦੀ ਨਹੀਂ ਤੀ ਵੀ ਲੱਗ- ਭੁੱਲਣ ਦੇ ਮਾਤਾ, ਮਨਾ ਕੇ ਛੱਡਦੇ ਆ, ਊਈਂ ਨਹੀਂ ਸਰਾਲਦਾ। ਚੱਲ ਬਾਬਾ ਓਏ।
ਤੇਰੇ ਤੋਂ ਚੱਲ ਕੇ ਵੇ ਤੇਰੇ ਤੇ ਰੁਕਣੀ ਏ।
ਚੱਲ ਕੇ ਵੇ ਤੇਰੇ ਤੇ ਰੁਕਣੀ ਏ।
ਓ ਤੇਰੇ ਨਾ ਹੋ ਗਈ ਜਿੰਦ ਸਾਡੀ ਮੁੱਕਣੀ ਏ।
ਹੋ ਗਈ
ਜਿੰਦ ਸਾਡੀ।
ਜੇ ਕਿਰਪਾ ਹੀ ਹੋ ਜੇ, ਪੁੱਤ ਘਰੇ ਆ ਜੇ ਮਾਤਾ। ਇੱਕ ਤਾਂ ਤੁਹਾਡੇ ਚੌਦਾਂ ਵਾਲੇ ਦਾ ਕੁੜਤਾ ਪਜਾਮਾ, ਚੱਪਲਾਂ ਪਰਨਾ, ਨਿੱਕਰ ਬਨੈਣ, ਇੱਕ ਬਾਬੇ ਦਾ ਉੱਥੇ ਜਿੱਥੇ ਸਰਦਾਰਾਂ ਦੀ ਜ਼ਮੀਨ 'ਚ ਬਣਿਆ ਹੋਇਆ ਜੰਡੀ ਜੀ ਦੇ ਵਿੱਚ ਆ, ਇੰਨੀ ਕੁ ਉੱਪਰ ਕੋਈ ਟੀਨ ਜੀ ਪਾਈ ਹੋਈ ਆ ਹੈਗਾ ਮਾਤਾ। ਲਵੇ ਇਧਰਲੇ ਪਾਸੇ ਡੇਕ ਦਰਖਤ ਜੇ ਖੜੇ ਨੇ, ਖੜੇ ਨੇ ਮਾਤਾ। ਪਰਲੇ ਪਾਸੋਂ ਪਹੀ ਜੀ ਦੇ ਜਾਂਦੇ ਹੋਏ ਸ਼ੈੱਡ ਪਾਇਆ ਹੋਇਆ ਹੈਗਾ ਮਾਤਾ। ਉੱਥੇ ਮਾਤਾ ਟਾਈਮ ਤੇ ਚਾੜਦੇ ਨਹੀਂ ਮਾਤਾ, ਲੱਡੂਆਂ ਦਾ ਡੱਬਾ ਟਾਈਮ ਤੋਂ ਬਾਬੇ ਦੀ ਦਰਗਾਹ ਤੇ ਚਾੜਿਆਵੇਂਗੀ ਮਾਤਾ। ਕਹਿ ਬਾਬੇ ਚਾੜੂ, ਮੇਰਾ ਪੁੱਤ ਘਰੇ ਆ ਜੇ ਜਾਂ ਕਿਰਪਾ ਹੀ ਹੋ ਜੂਗੀ ਮਾਤਾ ਸੰਤਾਂ ਦੀ। ਆ ਚੱਕਰਾ ਮਾਤਾ, ਕਿਸੇ ਦਾ ਕਰਿਆ ਨਹੀਂ, ਕਿਸੇ ਦਾ ਕਰਾਇਆ ਨਹੀਂ, ਉੱਥੇ ਮੱਥਾ ਟੇਕਦੀ ਜਾਂ ਚੜ੍ਹਦੀ ਕਲੀ ਹੋ ਜੂ ਹੈ ਮਾਤਾ, ਜਾਂ ਕਿਰਪਾ ਹੀ ਹੋ ਜੂ ਮਾਤਾ। ਟੇਕ ਮੱਥਾ, ਚੱਲੀ ਬਾਬਾ।
ਤੇਰੇ ਤੋਂ ਚੱਲ ਕੇ ਵੇ ਤੇਰੇ ਤੇ ਰੁਕਣੀ ਏ। ਜੇ ਨਾ ਹੋ ਗਈ ਜਿੰਦ ਸਾਡੀ ਮੁੱਕਣੀ ਏ। ਜਿੰਦ ਸਾਡੀ।
ਇੱਕ, ਦੋ, ਤਿੰਨ, ਚਾਰ, ਪੰਜ, ਇਹ ਦਿਲ ਚ ਯਾਰ ਉਹ ਆ ਰਹੇ। ਚੱਲੀ ਬਾਬਾ।
ਜੇ ਤੈਥੋਂ ਨਾ ਹੋ ਗਈ ਜਿੰਦ ਸਾਡੀ ਮੁੱਕਣੀ ਏ।
ਹੋ ਗਈ ਜਿੰਦ ਸਾਡੀ ਮੁੱਕਣੀ ਏ।
ਦਾਤਾ ਜਿੰਦ ਮਿੱਟੀ ਦੀ ਫੇਰੀ।
ਅਕਲਾ ਇੱਕ ਮਾਤਾ ਕੋਈ ਦਿਲ ਦੇ ਵਿੱਚ ਸੋਚਦੀ ਹੋਵੇ, ਮੁੰਡੇ ਉੱਪਰ ਦੀ ਕਣ ਪਾਇਆ ਹੋਵੇ, ਮੁੰਡਾ ਕੋਈ ਇੱਕ ਦੋ ਤਿੰਨ ਚਾਰ ਪੰਜ ਸੱਤ ਦੋ। ਚੱਲੀ ਬਾਬਾ, ਕੀ ਕਹਿਣਾ?
ਕੋਈ ਹੋਰ ਨਾ ਸੁਣ ਲਵੇ ਗੱਲ ਤੇਰੀ ਮੇਰੀ।
ਕੋਈ ਹੋਰ ਨਾ ਸੁਣ ਲਵੇ ਗੱਲ ਤੇਰੀ ਮੇਰੀ।
ਕੋਈ ਗੋਲੀਆਂ ਦਾ ਚੱਕਰ ਪੈ ਗਿਆ ਹੋਵੇ, ਪੁੱਛਣ ਵਾਸਤੇ ਹੁਣ ਪਹਿਲੀ ਪੁੱਛਾ ਹੋਵੇ, ਕੋਈ ਗੋਲੀਆਂ ਦਾ ਚੱਕਰ ਪੈ ਗਿਆ ਹੋਵੇ, ਮੁੰਡੇ ਦੇ ਲਵੋ ਕੁਝ ਗੋਲੀਆਂ ਫੜ ਲੀਆਂ ਹੋਣ, ਪਹਿਲੀ ਪੁੱਛਾ ਹੋਵੇ, ਪੁੱਛਣ ਵਾਸਤੇ ਹੋਣਾ। ਗੋਲੀਆਂ ਫੜ ਲੀਆਂ ਹੋਣ ਨਸ਼ੇ ਦੀਆਂ, ਪੁੱਛਣ ਵਾਸਤੇ ਹੋਣਾ।
ਨਸ਼ੇ ਦੀਆਂ ਗੋਲੀਆਂ ਫੜ ਲੀਆਂ ਹੋਣ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਫਿਰ ਮਾਤਾ ਪੰਜ ਸੌ ਸੇਖਾਂ ਨੂੰ ਦੇਣਾ ਪਊ, ਹੱਥ ਫੜ ਕੇ ਫੜ ਲਿਆਵਾਂਗੇ। ਮਾਤਾ ਵੀ ਦਿਲ 'ਚ ਸੋਚ ਰਹੀ ਦੀ ਜਾਂ ਨਾ। ਹਾਂ ਮਾਤਾ, ਕਿੱਥੋਂ ਆਇਆ ਹੋ? ਐ ਮਾਤਾ, ਸਰਹੰਦ ਤੋਂ ਆਏ ਮਾਤਾ। ਗੋਲੀਆਂ ਕਿਹਦੇ ਕੋਲ ਫਾਲੀਆਂ ਮਾਤਾ? ਤੁਹਾਡੇ ਮੁੰਡੇ ਕੋਲ ਫਾਲੀਆਂ। ਜੇਲ੍ਹ 'ਚ ਕੌਣ ਵਗ ਗਿਆ? ਇਹ ਤਾਂ ਜੇਲ੍ਹ 'ਚ ਬੈਠਾ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੋਈ ਜੇਲ੍ਹ 'ਚ ਹੋਵੇ, ਕੋਈ ਜੇਲ੍ਹ 'ਚ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਆਏ ਕਿਵੇਂ ਨਹੀਂ ਉਠੂ? ਚਲੋ ਬਾਬਾ ਓਏ।
ਮਾਰ ਕਰਾੜਾ ਚੜਦੀ ਕਮਲੀ ਖਰੀਏ ਤੇ ਗੱਲਾਂ ਕਰਦੀ, ਬਹੁਤ ਤੇਰੀ ਮਾਰ ਕਰਾੜਾ
ਚੜਦੀ ਕਮਲੀ ਖਰੀ ਦੀ ਗੱਲਾਂ ਕਰਦੀ,
ਬਹੁਤ ਤੇਰੀ ਮਾਰ ਕਰਾੜਾ ਚੜਦੀ ਕਮਲੀ ਖਰੀਏ ਤੇ ਗੱਲਾਂ ਕਰਦੀ, ਬਹੁਤ ਤੇਰੀ ਮਾਰ
ਕਰਾੜਾ ਚੜਦੀ ਕਮਲੀ ਖਰੀ ਦੀ ਗੱਲਾਂ ਕਰਦੀ।
ਸ਼ੇਖ ਨੂੰ ਕਰਦੀ ਵੇ ਤੂੰ ਹਾਜ਼ਰ ਹੋ ਜਾ।
ਬੱਜ ਓਏ। ਮਾਤਾ, ਗੋਲੀਆਂ ਦੇ ਕੇਸ 'ਚ ਕੌਣ ਫੜਿਆ ਗਿਆ ਹੈ ਮਾਤਾ? ਤੁਹਾਡਾ ਮੁੰਡਾ ਫੜਿਆ ਗਿਆ। ਇੱਕ ਦੋ ਤਿੰਨ, ਚੱਲੀ ਬਾਬਾ ਓਏ।
ਬਹੁਤ ਤੇਰੀ ਮਾਰ ਕਰਾੜਾ ਚੜਦੀ ਕਮਲੀ ਖਰੀਏ ਤੇ ਗੱਲਾਂ ਕਰਦੀ,
ਬਹੁਤ ਤੇਰੀ ਮਾਰ ਕਰਾੜਾ ਚੜਦੀ ਕਮਲੀ ਖਰੀ ਦੀ ਗੱਲਾਂ ਕਰਦੀ।
ਸ਼ੇਖ ਨੂੰ ਕਰਦੀ।
ਮਾਤਾ ਉੱਠ ਕੇ ਆਏ ਨਹੀਂ ਰਹੇ ਤੇ ਤੁਹਾਡਾ ਮੁੰਡਾ ਫੜ ਲਿਆ ਮਾਤਾ। ਇੱਕ ਦੋ ਤਿੰਨ, ਜਾਂ ਕੋਈ ਤਿਉਹਾਰ ਹੋਵੇ ਜਾਂ ਦੀਵਾਲੀ ਹੋਵੇ ਜਾਂ ਲੋਹੜੀ ਹੋਵੇ, ਉਹਦੇ ਵਿੱਚ ਫੜਿਆ ਗਿਆ ਹੋਵੇ। ਲੋਹੜੀ ਦੀ। ਚੱਲ ਬਾਬਾ।
ਹੋਵੇ ਮੈਂ ਵਜਨ ਸ਼ੇਖ ਨੂੰ ਕਰਦੀ ਵੇ ਤੂੰ ਹਾਜ਼ਰ ਹੋ ਜਾ। ਭੈੜੇ ਨੂੰ ਲਾ ਦੇ ਬਾਬਾ ਉਹ ਕਰਾਵੇ ਨਾ ਕੇ ਲੈ ਗਿਆ,
ਬੇੜੇ ਨੂੰ ਲਾ ਦੇ ਬਾਬਾ ਪਾਰੋ,
ਉਹ ਕਾਲੀ ਕਮਲੀ ਵਾਲਿਆ
ਬੇੜੇ ਨੂੰ ਲਾ ਦੇ ਬਾਬਾ ਪਾਰੋ ਜੀ, ਬੇੜੇ ਨੂੰ ਲਾ ਦੇ ਬਾਬਾ ਪਾਰੋ।
ਤੈਨੂੰ ਦੇਵਾਂ ਲੋਰੀਆਂ,
ਹੱਕ ਲਾ। ਇਹ ਤਾਂ ਮਾਤਾ ਡੱਬਿਆਂ ਦੇ ਡੱਬੇ ਫਸ ਗਏ। ਕਿੰਨੀ ਗੋਲੀ ਫਸ ਗਈ ਮਾਤਾ? ਹੈ ਮਾਤਾ? ਮਾਤਾ ਦੱਸਿਆ ਨਹੀਂ ਉਹਨਾਂ ਨੇ ਕਿੰਨੀਆਂ ਹੈ ਮਾਤਾ? ਇੱਕ ਦੋ ਤਿੰਨ। ਆਏ ਤਾਂ ਨਹੀਂ ਕਹਿੰਦੇ ਵੀ ਚਾਲੀ ਹਜ਼ਾਰ ਗੋਲੀ ਆ। ਹੈ ਇਹ ਤਾਂ ਕਹਿੰਦੇ ਚਾਲੀ ਹਜ਼ਾਰ ਆ। ਕੋਠੀ ਨਵੀਂ ਕਿਹਨੇ ਪਾਈ ਆ ਮਾਤਾ? ਥੋਨੇ ਪਾਈ ਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਅਠਾਰਾਂ ਮਹੀਨੇ ਹੋ ਗਏ ਤੇ ਮਾਤਾ ਗੋਲੀਆਂ ਵੇਚਦੇ ਨੂੰ। ਚੱਲ ਬਾਬਾ ਓਏ।
ਉਹ ਬੱਲੇ ਬੱਲੇ ਫਕੀਰਾ ਫਕਰਾ ਲੈ ਲੈ ਨਾਲ ਗੁਲਗੁਲੇ ਬੱਕਰਾ,
ਬੱਲੇ ਬੱਲੇ ਫਕੀਰਾ ਫਕਰਾ ਲੈ ਲੈ ਗੁਲਗੁਲੇ।
ਉਹ ਬੱਲੇ ਬੱਲੇ ਫਕੀਰਾ।
ਜੇ ਕਿਰਪਾ ਹੀ ਹੋ ਜੇ ਮੁੰਡੇ ਦੀ, ਜ਼ਮਾਨਤ ਹੋ ਕੇ ਬਾਹਰ ਆ ਜੇ ਮਾਤਾ। ਜ਼ਮਾਨਤ ਰਿਜੈਕਟ ਤਾਂ ਨਹੀਂ ਹੋਗੀ ਮਾਤਾ? ਹੋ ਗਈ ਮਾਤਾ। ਜੇ ਹੋਏ ਜਾਵੇ ਮਾਤਾ, ਚਲੋ ਫਕਰਾਨਾ ਦੇ ਘਰੇ। ਕਿੱਥੋਂ ਆਇਆ ਮਾਤਾ? ਹੈ ਮਾਤਾ, ਗੜੱਦੀ ਤੋਂ ਆਇਆ। ਚੱਲ ਬਾਬਾ ਓਏ।
ਉਹ ਬੱਲੇ ਬੱਲੇ ਫਕੀਰਾ ਫਕਰਾ ਲੈ ਲੈ ਨਾਲ ਗੁਲਗੁਲੇ ਬੱਕਰਾ,
ਬੱਲੇ ਬੱਲੇ ਫਕੀਰਾ ਫਕਰਾ ਲੈ ਲੈ ਗੁਲਗੁਲੇ।
ਉਹ ਬੱਲੇ ਬੱਲੇ ਫਕੀਰਾ ਫਕਰਾ ਲੈ ਲੈ ਨਾਲ ਗੁਲਗੁਲੇ।
ਉਹ ਬੱਲੇ ਬੱਲੇ ਫਕੀਰਾ ਫਕਰਾ ਲੈ ਲੈ।
ਤੁਹਾਡੇ ਕੈਂਸਰ ਹੋ ਕੇ ਕੌਣ ਮਰ ਗਿਆ?
ਤੁਹਾਡੀ ਸੱਸ ਕੈਂਸਰ ਹੋ ਕੇ ਮਰ ਗਈ ਮਾਤਾ, ਤੁਹਾਡੇ ਦੇਲੀ ਤੋਂ ਘਰੇ ਮੁੜ ਕੇ ਆਣਾ ਪੈ ਗਿਆ। ਮਾਤਾ ਤੇਰੀ ਨੂੰਹ ਕੋਈ ਬਾਬਿਆਂ ਨੂੰ ਮੰਨਣ ਨਹੀਂ ਦਿੰਦੀ ਹੈਂ, ਕਹਿੰਦੀ ਨਾ ਮੰਨਣੇ ਨਹੀਂ ਐ ਕਹਿੰਦੀ ਆ, ਚੱਲ ਬਾਬਾ।
ਉਹ ਕਾਲੀ ਕਮਲੀ ਵਾਲਿਆ ਸਾਈਆਂ ਬਾਬਾ ਕਰਦਾ ਵੇ ਪਰਵਾਨਾ।
ਕਾਲੀ ਕਮਲੀ ਵਾਲਿਆ ਸਾਈਆਂ ਬਾਬਾ ਕਰਦਾ ਵੇ ਪਰਵਾਨਾ।
ਉਹ ਕਾਲੀ ਕਮਲੀ ਵਾਲਿਆ ਸਾਈਆਂ ਬਾਬਾ।
ਚਾਰ ਨੇ ਮਾਤਾ, ਤੁਹਾਡੇ ਸਕੇ ਘਰ ਚਾਰ ਨੇ। ਇਹ ਕਹਿੰਦਾ ਚਾਰ ਨੇ, ਇਹ ਕਹਿੰਦਾ ਚਾਰ ਨੇ। ਮਾਤਾ ਤੁਹਾਡੇ ਦੋ ਵਿਆਹ ਕਿਹਦੇ ਹੋਏ ਤੇ? ਤੁਹਾਡੇ ਦਾਦੇ ਸਹੁਰੇ ਦੇ। ਤਾਂ ਹੀ ਪੁੱਛਿਆ ਵੀ ਮਾਤਾ ਤੁਹਾਡੇ ਚਾਰ ਘਰ ਨੇ। ਚੱਲ ਬਾਬਾ ਓਏ।
ਉਹ ਕਾਲੀ ਕਮਲੀ ਵਾਲਿਆ ਸਾਈਆਂ ਬਾਬਾ ਕਰਦਾ ਵੇ ਪਰਵਾਨਾ।
ਕਾਲੀ ਕਮਲੀ ਵਾਲਿਆ ਸਾਈਆਂ ਬਾਬਾ ਕਰਦਾ ਵੇ ਪਰਵਾਨਾ।
ਤੈਨੂੰ ਬੁੱਝਣ ਵਾਲੇ ਵੇ ਤੂੰ।
ਜੇ ਗਿਣਵੇਂ ਦਿਨਾਂ ਦੇ ਵਿੱਚ ਜਵਾਨ ਹੋ ਜੇ ਮਾਤਾ, ਸਾਰੀ ਸੰਗਤ ਨੂੰ ਮਿੱਠੇ ਜੇ ਪੂੜੇ ਕਰਕੇ ਵੰਡ ਦੇਂਗੀ ਮਾਤਾ? ਕਹਿ ਬਾਬੇ ਪੂੜੇ ਕਰਕੇ ਵੰਡ ਕੇ ਜਾਊਂ, ਕਹਿ ਹੋ ਜੇ ਮੁੰਡੇ ਦੀ ਜ਼ਮਾਨਤ। ਇੱਕ ਦੋ ਤਿੰਨ ਲੋਹੜੀ ਵਾਲੇ ਦਿਨ ਫਸ ਗਏ ਦੀ ਮਾਤਾ। ਇੱਕ ਦੋ ਤਿੰਨ ਪਰਲਾ ਘਰ ਛੱਡ ਕੇ ਉਰਲੇ ਘਰ ਚ ਆ ਗਏ ਮਾਤਾ। ਇੱਕ ਦੋ ਤਿੰਨ ਕਮਰੇ ਮਾਤਾ ਪਿੱਛੇ ਪਾ ਲਏ, ਇਧਰਲੇ ਪਾਸੇ ਰਸੋਈ ਲਾ ਕੇ ਬਰਾਂਡਾ ਲਾ ਲਿਆ। ਚੱਲ ਬਾਬਾ ਓਏ।
ਹੋ ਆਲਾ ਗਾਲੇ ਵਿੱਚ ਪਾ ਲੈ ਨਿਸ਼ਾਨੀ ਪੀਰ ਦੀ, ਤੂੰ ਸਾਂਭ ਸਾਂਭ ਰੱਖੀ ਨਿਸ਼ਾਨੀ ਪੀਰ ਦੀ। ਆਲਾ ਗਾਲੇ ਵਿੱਚ ਪਾ ਲੈ
ਨਿਸ਼ਾਨੀ ਪੀਰ ਦੀ, ਇਹਨੂੰ ਸਾਂਭ ਸਾਂਭ ਰੱਖੀ।
ਨਿਸ਼ਾਨੀ ਪੀਰ ਦੀ, ਆਲਾ ਗਾਲੇ ਵਿੱਚ ਪਾ ਲੈ।
ਬਾਬੇ ਚਲੋ, ਕਹਿ ਬਾਬੇ ਸੁੱਖ ਸ਼ਾਂਤੀ ਬਖਸ਼ ਦੇ, ਕਿਰਪਾ ਕਰਦੇ ਜਾਂ ਕਿਰਪਾ ਹੀ ਹੋ ਜੂ ਮਾਤਾ, ਜਾਂ ਮੁੰਡਾ ਜਵਾਨ ਤੋਂ ਹੋ ਕੇ ਘਰੇ ਆ ਜੂਗਾ। ਚੱਲੀ ਬਾਬਾ।
ਹੋ ਆਲਾ ਗਾਲੇ ਵਿੱਚ ਪਾ ਲੈ ਨਿਸ਼ਾਨੀ ਪੀਰ ਦੀ, ਤੂੰ ਸਾਂਭ ਸਾਂਭ ਰੱਖੀ।
ਨਿਸ਼ਾਨੀ ਪੀਰ ਦੀ, ਉਹ ਗਲੇ ਵਿੱਚ ਪਾ ਲੈ ਨਿਸ਼ਾਨੀ ਪੀਰ ਦੀ, ਇਹਨੂੰ ਸਾਂਭ ਸਾਂਭ ਰੱਖੀ ਨਿਸ਼ਾਨੀ ਪੀਰ ਦੀ।
ਉਹ ਆਲਾ ਡੋਲੇ ਡੰਡ ਪਾ ਲੈ।
ਅੱਜ ਐਡਾ ਕਿ ਸਾਧ ਆ ਤੁਹਾਡਾ ਖੜਾਮ ਵਾਲਾ, ਤੁਸੀਂ ਸਾਧ ਹੁੰਦੇ ਹੋ? ਕਹਿੰਦਾ ਸਾਲੇ ਨੂੰ ਭਜਾ, ਕਹਿੰਦਾ ਮੇਰੇ ਕਹਿੰਦਾ ਦੀਵਾ ਤਾਂ ਲਾਉਣ ਆਏ ਮਾਤਾ, ਮੰਦਰ 'ਚ ਮੱਥਾ ਤੂੰ ਟੇਕਣ ਜਾਂਦੀ ਸੀ, ਹਟਾਤੀ ਮਾਤਾ ਹੈ, ਟੇਕ ਮੱਥਾ, ਮੱਥਾ ਜਾ ਕੇ ਮਨ ਨਹੀਂ ਠੀਕ ਹੋ ਜੂ।
ਉਹ ਪੀਰਾਂ ਵਿੱਚੋਂ ਪੀਰ ਸੁਣੀਂਦਾ ਪੀਰ ਕੋਟਲੇ ਵਾਲਾ।
ਉਹ ਪੀਰਾਂ ਵਿੱਚੋਂ ਪੀਰ ਸੁਣੀਦਾ ਪੀਰ ਕੋਟਲੇ ਵਾਲਾ।
ਉਹ ਪੀਰਾਂ ਵਿੱਚੋਂ ਪੀਰ ਸੁਣੀਂਦਾ ਪੀਰ ਕੋਟਲੇ ਵਾਲਾ।
ਉਹ ਪੀਰਾਂ ਵਿੱਚੋਂ ਪੀਰ ਸੁਣੀਦਾ ਪੀਰ ਕੋਟਲੇ ਵਾਲਾ।
ਉਹ ਆਉਂਦੇ ਜਾਂਦੇ ਨੂੰ ਨਿਆਜ਼ ਖਵਾਉਂਦਾ ਮਗਰ ਫੇਰਦਾ ਮਾਲਾ।
ਆਉਂਦੇ ਜਾਂਦੇ ਨੂੰ ਨਿਆਜ਼ ਖਵਾਉਂਦਾ ਮਗਰ ਫੇਰਦਾ ਮਾਲਾ।
ਇੱਕ ਕੰਨਿਆ ਕੋਈ ਦਿਲ 'ਚ ਸੋਚ ਰਹੀ ਆ ਬਾਹਰਲੇ।